ਇੱਕ ਉੱਨੀ ਸੌ ਅਠਤਾਲੀ ਦੇ ਵਿੱਚ ਅਮਰੀਕਾ ਦਾ ਇੱਕ ਵਿਦਵਾਨ ਸੀਗਾ, ਉਹਨੇ ਸੈਕੰਡ ਵਰਲਡ ਵਾਰ ਤੋਂ ਬਾਅਦ ਅਮਰੀਕਾ ਦੀ ਸਰਕਾਰ ਨੂੰ ਇੱਕ ਚਿੱਠੀ ਲਿਖੀ, ਜਾਣੀ ਕਿ ਉਹ ਕਹਿੰਦਾ ਅਸੀਂ ਜੰਗ ਤਾਂ ਜਿੱਤ ਗਏ ਹਾਂ ਪਰ ਸਵਾਦ ਕੋਈ ਨਹੀਂ ਆਇਆ। ਕਹਿੰਦਾ ਕਿਉਂ? ਕਹਿੰਦਾ ਪਹਿਲੀ ਗੱਲ ਤਾਂ ਇਹ ਕਿ ਜਰਮਨ ਹਾਰਿਆ, ਅਮਰੀਕਾ ਜਿੱਤਿਆ, ਪਰ ਅਮਰੀਕਾ ਦੇ ਲੋਕਾਂ ਨੇ ਖਬਰਾਂ ਨੂੰ ਜਾਣਨ ਲਈ ਜਰਮਨ ਰੇਡੀਓ ਸੁਣਿਆ। ਜਿੱਤ ਉਹਦੀ ਹੁੰਦੀ ਹੈ ਜਿਹਦੀ ਗੱਲ ਸੁਣੀ ਜਾਂਦੀ ਹੈ। ਲੋਕੀ ਜਿਹਦੀ ਖਬਰ ਨੂੰ ਸੱਚਾ ਮੰਨਦੇ ਹੈ, ਪੂਰਾ ਮੰਨਦੇ ਹੈ ਤੇ ਤਾਜ਼ਾ ਮੰਨਦੇ ਹੈ, ਜਿੱਤ ਉਹਦੀ ਹੁੰਦੀ ਹੈ। ਸਾਡੇ ਬੰਦਿਆਂ ਬੀ ਬੀ ਸੀ ਸੁਣਿਆ। ਹੁਣ ਸਾਡੇ ਬੰਦੇ ਜਿਹੜੇ ਅੰਕੜੇ ਦਿੰਦੇ ਨੇ ਉਹ ਕਿੱਥੋਂ ਸੁਣੇ ਹੋਏ ਨੇ, ਯਾਦ ਰੱਖਿਓ ਤੁਸੀਂ ਆਪੇ ਆਪ। ਉਹ ਕਹਿੰਦਾ ਜਿੱਤ ਉਹਦੀ ਹੈ ਜਿਹਦਾ ਖਿਆਲ ਸੁਣਿਆ ਜਾਂਦਾ ਹੈ। ਉਹ ਕਹਿੰਦਾ ਅੱਗੇ ਨੂੰ ਸਾਨੂੰ ਖਿਆਲ ਰੱਖਣਾ ਚਾਹੀਦਾ ਕਿ ਸਾਡੀ ਦੁਸ਼ਮਣੀ ਰੂਸ ਨਾਲ ਹੋਏਗੀ। ਅੜਤਾਲੀ 'ਚ ਕਹਿ ਰਿਹਾ ਅਮਰੀਕਾ ਨੂੰ ਉਹ ਬੰਦਾ ਕਿ ਆਉਂਦੇ ਸਮੇਂ 'ਚ ਸਾਡਾ ਜਿਹੜਾ ਟਕਰਾਅ ਹੈ ਉਹ ਰਸ਼ੀਆ ਨਾਲ ਹੋਏਗਾ। ਤਦ ਉਹ ਆਪਣੀ ਸਰਕਾਰ ਨੂੰ ਇੱਕ ਪ੍ਰੋਗਰਾਮ ਦਿੰਦਾ ਹੈ ਚਾਰ ਨੁਕਤਿਆਂ ਦਾ। ਉਹ ਕਹਿੰਦਾ ਇੱਕ ਤੇ ਇਹ ਕਿ ਦੁਸ਼ਮਣ ਦੇ ਘਰੇ ਇਹ ਕਦੇ ਵੀ ਬ- ਸਾਂਝਾ ਖਿਆਲ ਨਾ ਬਣੇ ਕਿ ਅਸੀਂ ਦੁਸ਼ਮਣ ਹਾਂ। ਮਤਲਬ ਰੂਸ ਦੇ ਲੋਕੀ ਕਦੇ ਵੀ ਅਮਰੀਕਾ ਨੂੰ ਦੁਸ਼ਮਣ ਨਾ ਸਮਝਣ, ਅਸੀਂ ਇਹ ਕੋਸ਼ਿਸ਼ ਕਰਨੀ ਹੈ। ਦੂਜਾ, ਪਰ ਕਹਿੰਦਾ ਸਾਡੇ ਘਰੇ ਸਾਡੇ ਬੱਚੇ ਬੱਚੇ ਨੂੰ ਪਤਾ ਹੋਵੇ ਕਿ ਉਹ ਦੁਸ਼ਮਣ ਹੈ। ਇਹ ਹੁਣ ਗੱਲ ਖਿਆਲ ਰੱਖੀ, ਇਹ ਦੋ ਨੁਕਤੇ ਨੇ। ਪਹਿਲਾ ਇਹ ਹੈ ਕਿ ਅਗਲੇ ਦੇ ਘਰੇ ਤੁਹਾਡੇ ਬਾਰੇ ਇਹ ਵਿਚਾਰ ਨਾ ਬਣੇ ਕਿ ਤੁਸੀਂ ਮਾੜੇ ਹੋ, ਪਰ ਤੁਹਾਡੇ ਘਰੇ ਦੂਜੇ ਬਾਰੇ ਵਿਚਾਰ ਆਵੇ ਕਿ ਉਹ ਪੱਕਾ ਹੀ ਮਾੜਾ ਹੈ, ਉਹ 'ਤੇ ਯਕੀਨ ਨਹੀਂ ਕਰਨਾ। ਉਹ ਕਹਿੰਦਾ ਤੀਜੀ ਗੱਲ ਕਿ ਉਹਨਾਂ ਦੇ ਘਰੇ ਐਸਾ ਮਸਲਾ ਉਠਾ ਕੇ ਰੱਖੋ ਜਿਹਦਾ ਕੋਈ ਹੱਲ ਨਾ ਨਿਕਲਦਾ ਹੋਵੇ। ਉਹੋ ਜਿਹਾ ਵਿਵਾਦ ਛੇੜ ਕੇ ਰੱਖੋ ਜਿਹਦਾ ਕੋਈ ਹੱਲ ਨਿਕਲਦਾ ਨਾ ਹੋਵੇ। ਇਹੋ ਜਿਹੇ ਮਸਲੇ ਹਰੇਕ ਦੇ ਘਰੇ ਹੁੰਦੇ ਨੇ, ਪਰ ਕਹਿੰਦਾ ਆਪਣੇ ਘਰੇ ਐਸਾ ਮਸਲਾ ਉੱਠਣ ਨਹੀਂ ਦੇਣਾ। ਇਹ ਉਹਦਾ ਅਗਲਾ ਪੁਆਇੰਟ ਸੀਗਾ। ਉਦੋਂ ਅਗਲਾ ਉਹ ਕਹਿੰਦਾ ਹਰੇਕ ਦਾ ਕੋਈ ਨਾ ਕੋਈ ਦੁਸ਼ਮਣ ਹੁੰਦਾ ਹੈ। ਹਰੇਕ ਬੰਦਾ, ਹਰੇਕ ਧਿਰ, ਹਰੇਕ ਰਾਜ, ਸਟੇਟ ਹੈ ਜਿਹੜੀ, ਉਹ ਕਿਸੇ ਦੁਸ਼ਮਣ ਤੋਂ ਬਿਨਾਂ ਨਹੀਂ ਜਿਉ ਸਕਦੀ। ਇਸ ਕਰਕੇ ਕਿ ਉਹਨਾਂ ਦੇ ਮਨ 'ਚ ਜਿਹੜਾ ਕੋਈ ਦੁਸ਼ਮਣ ਹੈ ਉਹਦੀ ਤਸਵੀਰ ਉਹਦੇ ਆਪ ਦੇ ਵਰਗੀ ਹੋਵੇ।
ਉਹਨਾਂ ਦੇ ਮਨ 'ਚ ਦੁਸ਼ਮਣ ਦੀ ਜਿਹੜੀ ਤਸਵੀਰ ਬਣੇ ਉਹ ਉਹਦੇ ਆਪ ਦੇ ਵਰਗੀ ਹੋਵੇ। ਮਿਸਾਲ ਵਜੋਂ ਸਿੱਖਾਂ 'ਚ ਪਿਛਲੇ ਸੌ ਸਾਲ 'ਚ ਜਿੰਨੇ ਦੁਸ਼ਮਣ ਆ ਸਾਡੇ, ਸ਼ਕਲਾਂ ਕਿਹੋ ਜਿਹੀਆਂ ਉਹਨਾਂ ਦੀਆਂ। ਅਸੀਂ ਤਾਰਾ ਸਿੰਘ ਨੂੰ ਗਾਲਾਂ ਕੱਢਦੇ ਹਾਂ, ਦਰਬਾਰਾ ਸਿੰਘ ਨੂੰ ਗਾਲਾਂ ਕੱਢਦੇ ਹਾਂ, ਜੈਲ ਸਿੰਘ ਨੂੰ ਕੱਢਦੇ ਹਾਂ, ਬੂਟਾ ਸਿੰਘ ਨੂੰ, ਬੇਅੰਤ ਸਿੰਘ ਨੂੰ, ਕੇ ਪੀ ਐਸ ਗਿੱਲ ਨੂੰ, ਪ੍ਰਕਾਸ਼ ਸਿੰਘ ਬਾਦਲ ਨੂੰ, ਭਨਿਆਰੇ ਵਾਲਾ ਆਸ਼ੂਤੋਸ਼, ਸ਼ਕਲਾਂ ਕਿਹੋ ਜਿਹੀਆਂ ਨੇ? ਸਿੱਖਾਂ ਵਰਗੀਆਂ ਨਾ। ਕਿ ਇਹ ਨੁਕਤਾ ਉਹਨੇ ਉੱਨੀ ਸੌ ਅਠਤਾਲੀ ਦਿੱਤਾ ਕਿ ਉਹਨਾਂ ਨੂੰ ਆਪਣਾ ਦੁਸ਼ਮਣ ਆਪਣੀ ਸ਼ਕਲ ਵਰਗਾ ਨਜ਼ਰ ਆਵੇ। ਇਹ ਗੱਲਾਂ ਅੱਜ ਅਸੀਂ ਪਰਖ ਕੇ ਵੇਖ ਸਕਦੇ ਹਾਂ, ਬੇਸ਼ੱਕ ਇਹਨੂੰ ਸਮਾਂ ਬਹੁਤ ਹੋ ਗਿਆ, ਕਿ ਅਸੀਂ ਜਾਣਕਾਰੀ ਕਿਹਦੀ ਮੰਨਦੇ ਹਾਂ, ਸਾਨੂੰ ਦੁਸ਼ਮਣ ਕੌਣ ਮੰਨਦਾ, ਅਸੀਂ ਕਿਹਨੂੰ ਮੰਨਦੇ ਹਾਂ, ਸਾਡੇ ਜਿਹੜੇ ਮਸਲੇ ਨੇ ਉਹ ਕਿੱਦਾਂ ਉੱਠਦੇ ਨੇ, ਅਸੀਂ ਕਿੱਦਾਂ ਡੀਲ ਕਰਦੇ ਹਾਂ। Punjab ਦੇ ਵਿੱਚ ਜਦੋਂ ਐਨ ਸਿਖਰ ਸੀਗਾ ਕਤਲੋਗਾਰਤ ਦਾ, ਉਦੋਂ ਅਖਬਾਰਾਂ 'ਚ ਸਾਡੇ ਵਿਦਵਾਨਾਂ ਦਾ ਮਸਲਾ ਭਖਿਆ ਹੋਇਆ ਸੀਗਾ ਕਿ ਮਰਜ਼ਾਦਾ ਮੁਤਾਬਕ ਨਿਤਨੇਮ ਕਿੰਨਾ ਹੋਊਗਾ। ਤੁਸੀਂ ਇਕਾਨਵੇਂ ਬਾਨਵੇਂ ਦੀ ਅੱਜ ਦੀ ਆਵਾਜ਼ ਅਕਾਲੀ ਪੱਤਰਿਕਾ ਕੱਢ ਕੇ ਦੇਖਿਓ, ਸਾਡੇ ਵਿਦਵਾਨ ਰੌਲਾ ਪਾ ਰਹੇ ਸੀ ਭਗਤ ਸਿੰਘ ਸ਼ਹੀਦ ਹੈਗਾ ਕਿ ਨਹੀਂ ਹੈਗਾ। ਲੋੜ ਕਿਹੜੀ ਗੱਲ ਦੀ ਸੀ, ਚਰਚਾ ਕਿਹੜੀ ਗੱਲ ਦੀ ਹੋ ਰਹੀ ਸੀਗੀ, ਲੋੜ ਕਿਹੜੀ ਗੱਲ ਦੀ ਸੀਗੀ, ਚਰਚਾ ਹੋ ਰਹੀ ਸੀ ਮਹੱਲਾ ਕਹਿਣਾ ਕਿ ਮਹਿਲਾ ਕਹਿਣਾ। ਸਾਡੇ ਬੰਦੇ ਕਿਹੜੇ ਕੰਮ ਲੱਗੇ ਹੋਏ ਸੀ। ਕਿਸੇ ਨਾਲ ਪਰਸਨਲੀ ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ। ਬੀਤੇ ਹੋਏ ਵਕਤ ਦਾ ਕੋਈ ਵੀ ਬੰਦਾ ਗਲਤੀ ਕੱਢ ਸਕਦਾ ਹੈ, ਕੋਈ ਵੀ ਕੱਢ ਸਕਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਵੱਡੀ ਗੱਲ ਇਹ ਹੈ ਕਿ ਆਉਂਦੇ ਸਮੇਂ ਨੂੰ ਤੁਸੀਂ ਸਮਝਦੇ ਹੋ ਕਿ ਨਹੀਂ ਸਮਝਦੇ। ਅੱਜ ਦੇ ਸਮੇਂ 'ਚ ਅਸੀਂ ਕੁਝ ਸਕਦੇ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਜਦੋਂ ਕੋਈ ਨੁਕਸ ਸਮਾਂ ਬੀਤ ਗਿਆ, ਨੁਕਸ ਕੋਈ ਵੀ ਕੱਢ ਸਕਦਾ ਹੈ, ਜਿਹੜਾ ਮਰਜ਼ੀ ਕੱਢ ਦੇਵੇ ਬੀਤੇ ਹੋਏ ਸਮੇਂ 'ਚ। ਵਰਤਮਾਨ 'ਚ ਜਿਉਣਾ, ਭਵਿੱਖ ਦਾ ਅੰਦਾਜ਼ਾ ਲਾਉਣਾ ਬਹੁਤ ਔਖਾ ਹੁੰਦਾ। ਉਹਦੇ ਵਾਸਤੇ ਜੋ ਮੈਂ ਗੱਲਾਂ ਕਹੀਆਂ ਨੇ, ਹੋ ਸਕਦਾ ਮੈਂ ਗਲਤ ਹੋਵਾਂ। ਸੰਗਤ ਬਖਸ਼ਣ ਯੋਗ ਹੈ, ਗੁਰੂ ਬਖਸ਼ਣ ਯੋਗ ਹੈ। ਜੇ ਗਲਤ ਲੱਗੀਆਂ ਇੱਥੇ ਛੱਡ ਜਾਓ। ਇੰਨੀਆਂ ਕੁਝ ਬੇਨਤੀਆਂ ਕਰਦਾ ਹੋਇਆ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।